ਉਹ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਚ ਰੈਡੀਮੇਡ ਪਲਾਜੋ ਸੂਟ। ਲੱਗ ਗਈ 9 ਜੂਨ ਤੱਕ ਬਹੁਤ ਵੱਡੀ ਸੇਲ, 4 ਦਿਨ ਦੀ ਬਹੁਤ ਵੱਡੀ ਸੇਲ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ Qadian Matu Shree Dastar ਦੇ ਸਟੋਰ ਤੋਂ ਲੈ ਜਾਓ 100 ਰੁਪਏ। ਲਓ ਜੀ, ਇੱਕ ਹੋਰ ਪਟਾਕਾ ਪਾਤਾ, ਰੈਡੀਮੇਡ ਕਾਟਨ ਦਾ ਸਟਿਚ ਕੀਤਾ ਸੂਟ, ਬਾਜ਼ਾਰ 'ਚ 600, 700, 800, ਲੈ ਜਾਓ ਸਿਰਫ 200 ਰੁਪਏ 'ਚ। ਆ ਵੀ ਹੁਣ ਬਾਜ਼ਾਰਾਂ 'ਚ ਜਾ ਕੇ 800 800, 900 900, 1000 1000 ਰੁਪਈਆ ਡਬਲ ਬੈੱਡ ਸ਼ੀਟ ਦੇ ਖਰਚਣ ਦੀ ਲੋੜ ਨਹੀਂ, ਇਹ ਵੀ ਲੈ ਜਾਓ ਸਿਰਫ 250 ਰੁਪਏ 'ਚ।
ਪਲਾਜੋ ਦੇ ਉੱਤੇ ਕਢਾਈ ਕੀਤੀ, ਵਰਕ ਕੀਤਾ ਸੂਟ ਕਿੰਨੇ ਦਾ? 500 ਰੁਪਏ ਦੇ ਦੋ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ 15 1500, 16 1600, ਸਾਡੇ ਕੋਲ ਲੈ ਜਾਓ 1500 ਦੇ ਤਿੰਨ, 500 ਰੁਪਏ ਦਾ ਸੂਟ ਹੀ ਸਾਡੇ ਭਰਾਵਾਂ ਦੇ ਹੀ ਫਾਇਦੇ ਕਰ ਦੇਣੇ ਆ। ਉਹ ਚਿੱਟੇ ਰੰਗ ਦੇ ਕੁੜਤੇ ਪਜਾਮੇ ਜਿਹੜੇ ਬਾਜ਼ਾਰ 'ਚ ਕੋਈ 600, ਕੋਈ 700, ਕੋਈ 800, ਲੈ ਜਾਓ 200 ਰੁਪਏ ਦਾ ਕੁੜਤਾ ਪਜਾਮਾ, 200।
ਆ ਚੱਕੋ ਜੀ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਉਹ ਬਾਜ਼ਾਰਾਂ 'ਚ 1400 ਰੁਪਏ ਦਾ, ਇੱਥੇ ਮਿਲਣਾ 700 ਦਾ, ਤੇ ਨਾਲ ਇੱਕ ਫ੍ਰੀ, ਨਾਲ ਇੱਕ ਫ੍ਰੀ, 700 ਦੇ ਦੋ ਕੁੜਤੇ।
ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਚ ਰੈਡੀਮੇਡ ਪਲਾਜੋ ਸੂਟ। ਲੱਗ ਗਈ 9 ਜੂਨ ਤੱਕ ਬਹੁਤ ਵੱਡੀ ਸੇਲ, 4 ਦਿਨ ਦੀ ਬਹੁਤ ਵੱਡੀ ਸੇਲ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ Qadian Matu Shree Dastar ਦੇ ਸਟੋਰ ਤੋਂ ਲੈ ਜਾਓ 100 ਰੁਪਏ।
ਭਾਜੀ 100-100 ਰੁਪਏ 'ਚ। ਲਓ ਜੀ, ਲੱਗ ਗਿਆ 4 ਦਿਨਾਂ ਦਾ ਮੇਲਾ, ਵੀਰ, ਸ਼ੁੱਕਰ, ਸ਼ਨੀ ਤੇ ਐਤਵਾਰ ਆ ਜਾਓ, ਮਿਲਣਾ ਇੱਕ ਇੱਕ ਸੂਟ ਹੈ, ਇੱਕ ਇੱਕ ਸੂਟ ਮਿਲਣਾ, ਇੱਕ ਇੱਕ ਭੈਣ ਨੂੰ ਇੱਕ ਇੱਕ ਸੂਟ ਮਿਲਣਾ ਜੀ।
ਲਓ ਜੀ, ਇੱਕ ਹੋਰ ਪਟਾਕਾ ਪਾਤਾ, ਰੈਡੀਮੇਡ ਕਾਟਨ ਦਾ ਸਟਿਚ ਕੀਤਾ ਸੂਟ, ਬਾਜ਼ਾਰ 'ਚ 600, 700, 800, ਲੈ ਜਾਓ ਸਿਰਫ 200 ਰੁਪਏ 'ਚ।
ਕੋ ਕਢਾਈ ਕੀਤਾ ਸੂਟ, ਪਲਾਜੋ ਦੇ ਉੱਤੇ ਕਢਾਈ ਕੀਤੀ, ਵਰਕ ਕੀਤਾ ਸੂਟ ਕਿੰਨੇ ਦਾ? 500 ਰੁਪਏ ਦੇ ਦੋ, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ 500 ਦੇ ਦੋ।
ਲਓ ਵੀ ਹੁਣ ਬਾਜ਼ਾਰਾਂ 'ਚ ਜਾ ਕੇ 800 800, 900 900, 1000 1000 ਰੁਪਈਆ ਡਬਲ ਬੈੱਡ ਸ਼ੀਟ ਦੇ ਖਰਚਣ ਦੀ ਲੋੜ ਨਹੀਂ, ਇਹ ਵੀ ਲੈ ਜਾਓ ਸਿਰਫ 250 ਰੁਪਏ 'ਚ।
250 ਰੁਪਏ ਦਾ ਸੂਟ, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ, ਉਹ 5-500 ਸਵਾਈ ਹੈ ਲੋਕੋ, 5-500 ਸਵਾਈ, 250 ਰੁਪਏ ਕਢਾਈ ਕੀਤਾ ਸੂਟ। ਬਾਜ਼ਾਰ ਦੇ ਵਿੱਚ ਰੇਟ ਕੀ ਹੈ? 500 ਰੁਪਏ ਦਾ ਬਿਨਾਂ ਦੁਪੱਟੇ ਤੋਂ, ਦੁਪੱਟਾ ਲਾ ਕੇ 200 ਰੁਪਏ ਦਾ, 200 ਰੁਪਏ ਦਾ।
ਦੇਖੋ ਬਈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਛੇਤੀ ਆ ਜਾਓ। 6 6 7 700 ਵਾਲੇ ਸੂਟ 200 ਚ ਕਰਤੇ ਆ।
ਦੇਖੋ ਭਾਜੀ, 250 ਰੁਪਏ ਦਾ ਕਾਟਨ ਦਾ ਦੁਪੱਟਾ ਨਹੀਂ ਆਂਦਾ, ਦੁਪੱਟਾ ਨਾਲ ਲਾ ਕੇ, ਬਾਟਮ ਪ੍ਰਿੰਟ ਲਾ ਕੇ ਕਾਟਨ ਦਾ ਸੂਟ 500 ਰੁਪਏ ਦੇ ਦੋ।
ਜੀ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰੋ, ਦੁਕਾਨਦਾਰੋ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ ਕਾਦੀਆਂ 'ਚ Matu Shree Dastar ਦੇ ਸਟੋਰ ਤੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 250 250, 250 250।
ਉਹ Matu Shree Dastar Qadian ਆ ਜਾਓ, 10,000, 15,000, 20-20,000 ਰੁਪਏ ਮਹੀਨਾ ਬਣਾਓਗੇ ਤੁਸੀਂ ਘਰ ਬੈਠੇ। ਆ ਲੈ ਜਾਓ ਸੂਟ ਆ ਚੱਕੋ, ਡਿਜੀਟਲ ਸੂਟ ਆ ਗਿਆ, ਬਾਜ਼ਾਰਾਂ 'ਚ 700 ਦਾ, ਇੱਥੇ 700 ਦੇ ਦੋ, ਮਤਲਬ 350 ਦਾ, ਦੁਕਾਨਦਾਰਾਂ ਦੇ ਵੱਡੇ ਫਾਇਦੇ।
ਆ ਦੇਖੋ ਜੀ, ਸਾਡੇ ਭਰਾਵਾਂ ਦੇ ਹੀ ਫਾਇਦੇ ਕਰ ਦੇਣੇ ਆ। ਉਹ ਚਿੱਟੇ ਰੰਗ ਦੇ ਕੁੜਤੇ ਪਜਾਮੇ ਜਿਹੜੇ ਬਾਜ਼ਾਰ 'ਚ ਕੋਈ 600, ਕੋਈ 700, ਕੋਈ 800, ਲੈ ਜਾਓ 200 ਰੁਪਏ ਦਾ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ ਸਿਰਫ 200।
ਆ ਚੱਕੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਉਹ ਬਾਜ਼ਾਰਾਂ 'ਚ 1400 ਰੁਪਏ ਦਾ, ਇੱਥੇ ਮਿਲਣਾ 700 ਦਾ ਤੇ ਨਾਲ ਇੱਕ ਫ੍ਰੀ, ਨਾਲ ਇੱਕ ਫ੍ਰੀ, 700 ਦੇ ਦੋ ਗੁਰ। ਸੂਟ ਚੈੱਕ ਕਰੋ ਜੀ, ਸੂਟ 500 ਰੁਪਏ ਦਾ, 500 ਰੁਪਏ ਦਾ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ 15 1500, 16 1600, ਸਾਡੇ ਕੋਲ ਲੈ ਜਾਓ 1500 ਦੇ ਤਿੰਨ, 500 ਰੁਪਏ ਦਾ ਸੂਟ ਕਰਤਾ।
ਆ ਚੱਕੋ ਜੀ, ਨੇਰੀ ਆਈਪੀ ਸੂਟਾਂ ਦੀ, ਆ ਫੋਟੋ ਵਾਲਾ ਸੂਟ, ਆ ਚੈਲੰਜ ਕਰਦੇ ਆ ਵੱਡਾ, ਆ ਦੁਕਾਨਦਾਰ, ਹੋਲਸੇਲਰ, ਫੈਕਟਰੀ ਵਾਲੇ, ਮਿੱਲਾਂ ਵਾਲੇ ਨਹੀਂ ਦੇ ਸਕਦੇ 650 ਦਾ, ਅਸੀਂ ਦਿੰਨੇ 650।
ਸੋ ਬਾਈ ਜੀ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧੇ ਹੀ ਕਾਦੀਆਂ 'ਚ Matu Shree Dastar ਦੇ ਸਟੋਰ ਤੇ ਆ ਜਾਓ। ਆਹ ਦੇਖੋ ਜੀ, ਸੁਪਰ ਚੀਜ਼ਾਂ ਦੇ ਰਹੇ ਆ। ਜਿਹੜੇ ਬਾਜ਼ਾਰਾਂ 'ਚ 1650 1600 ਦਾ ਸੂਟ, ਇੱਥੇ ਦੇ ਦੇਣਾ 650 'ਚ, ਮਤਲਬ 1-1000 ਰੁਪਈਆ ਇੱਕ ਇੱਕ ਸੂਟ ਪਿੱਛੇ ਤੁਹਾਡਾ ਬਚ ਗਿਆ। ਮਾਡਲ ਵਾਲੇ ਪੀਸ ਦੇ ਰਹੇ ਆ ਤੁਹਾਨੂੰ। ਆਹ ਵੀ ਦੇਖੋ, ਫਰੰਟ ਘੇਰੇ ਕਢਾਈਆਂ ਕੱਢੀਆਂ। ਬਾਜ਼ਾਰ ਦਾ ਰੇਟ ਕੋਈ ਕਹਿੰਦਾ 2000, ਕੋਈ ਕਹਿੰਦਾ 2200, ਕੋਈ ਕਹਿੰਦਾ 2500, ਸਿਰਫ 1000 ਰੁਪਏ ਦੇ ਵਿੱਚ ਦੇ ਦਾਂਗੇ, 1000 ਰੁਪਏ ਦੇ ਵਿੱਚ।
ਡਿਜ਼ਾਈਨ ਚੈੱਕ ਕਰ ਲਓ, ਉਹ ਕੁੜੀਆਂ ਚਿੜੀਆਂ ਵਾਲੇ ਨਵੇਂ ਡਿਜ਼ਾਈਨ, ਉਹ ਲੈਣ ਦੇਣ ਦਾ ਕੱਪੜਾ ਲੈਣਾ ਚਾਹੇ ਕਿਸੇ ਨੂੰ ਗਿਫਟ ਕਰਨਾ, ਰੇਟ ਵੀ ਘੱਟ, ਚੀਜ਼ ਵੀ ਵਧੀਆ ਤੇ ਡਿਜ਼ਾਈਨ ਵੀ ਨਵੇਂ।
ਆਹ ਦੇਖੋ ਜੀ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ ਹੈਗਾ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ 50,000 ਰੁਪਏ ਦਾ, Matu Shree Dastar Qadian ਚੋਂ ਲੈ ਜਾਓ ਸਿਰਫ 15,000 ਰੁਪਏ ਦਾ।
ਦੇਖੋ ਜੀ, ਬਸ ਕਰੋ, ਬਹੁਤ ਹੋ ਗਈ ਲੁੱਟ, ਬਸ ਕਰੋ, ਬਹੁਤ ਪੈਸੇ ਸੂਟਾਂ ਦੇ ਗਾਲ ਤੇ, ਬਸ ਕਰੋ, ਉਹ ਪੁਰਾਣੀਆਂ ਦੁਕਾਨਾਂ ਤੇ ਜਾਣਾ, ਆਜੋ ਕਾਦੀਆਂ 'ਚ, 4 ਦਿਨਾਂ ਦਾ ਮੇਲਾ ਆ। ਸੂਟ ਮੂੰਹੋਂ ਬੋਲਣਗੇ, ਅਸੀਂ ਚੀਕਾਂ ਮਾਰ ਮਾਰ ਕਹੀ ਜੰਨੇ ਆ, ਸੂਟ ਜਦੋਂ ਤੁਸੀਂ ਪਾਉਣਾ, ਲੋਕਾਂ ਨੇ ਦੱਸਣਾ ਇਹ ਕਿੰਨੇ ਦਾ ਸੂਟ ਹੈ।
ਓਏ ਆਹ ਦੇਖੋ, ਇਹ ਪ੍ਰਿੰਟ ਚੈੱਕ ਕਰ ਲਓ ਕਿੰਨੇ ਸੋਹਣੇ ਆ, ਪੂਰਾ ਮਲਾਈ ਵਰਗਾ ਕੱਪੜਾ, ਦੁਪੱਟਾ ਵੀ ਚੈੱਕ ਕਰ ਲਓ। 2-2000 ਰੁਪਈਆ ਬਾਜ਼ਾਰ 'ਚ ਵਿਕਦਾ, 2-2000 ਦਾ ਸਾਡੇ ਕੋਲ ਲੈ ਜਾਓ 850 ਦੇ ਵਿੱਚ। ਆ ਵੀ 850 ਦੇ ਵਿੱਚ ਕੱਲਾ ਕੱਲਾ ਰੇਟ ਲਿਖ ਕੇ ਲਾਤਾ। ਡਿਜੀਟਲ ਪ੍ਰਿੰਟ, ਕਢਾਈ ਕੱਢਿਆ ਬਾਟਮ ਤੇ, ਦੁਪੱਟਾ ਚੈੱਕ ਕਰ ਲਓ। ਬਾਜ਼ਾਰ ਦਾ ਰੇਟ 2000, ਅਸੀਂ ਦੇਣਾ 850 ਰੁਪਏ ਦਾ। ਮਿਲਣਾ ਹੈਗਾ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 4 ਦਿਨ ਦੀ ਸੇਲ 9 ਜੂਨ ਤੱਕ। ਗਰਮੀਆਂ ਦੇ ਵਿੱਚ ਵੱਡੇ ਫਾਇਦੇ ਕਰਕੇ ਭੇਜਾਂਗੇ।
ਚੱਕੋ ਜੀ, ਕਢਾਈ ਵਾਲੇ ਸੂਟ ਦੇਖੋ ਜੀ, ਮੁਕਾਬਲਾ ਕਿੱਥੇ ਹੋਣਾ ਆ। 25-2500 ਵਾਲੇ ਸੂਟ ਹੈ ਜਿਹੜੇ ਹਜ਼ਾਰ ਹਜ਼ਾਰ ਰੁਪਏ 'ਚ ਦੇਣੇ ਆ, ਹਜ਼ਾਰ ਹਜ਼ਾਰ ਰੁਪਏ ਦੇ।
ਸੋ ਛੇਤੀ ਛੇਤੀ ਪਹੁੰਚੋ, ਬਹੁਤ ਵੱਡੇ ਫਾਇਦੇ ਤੁਹਾਡੇ ਅਸੀਂ ਕਰਨੇ ਆ, ਰਿਕਾਰਡ ਤੋੜ ਦਿੱਤੇ ਆ। ਜਿੱਥੇ ਤੁਹਾਨੂੰ ਅਸੀਂ ਦੇ ਰਹੇ ਆ 200 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 300 ਰੁਪਏ ਦਾ ਸੂਟ, 200 ਰੁਪਏ ਕੁੜਤਾ ਪਜਾਮਾ, ਵੱਡੇ ਫਾਇਦੇ, ਛੇਤੀ ਪਹੁੰਚ ਜਾਓ। 4 ਦਿਨ ਦਾ ਬਹੁਤ ਵੱਡਾ ਮੇਲਾ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 9 ਜੂਨ ਤੱਕ। ਐਦਾਂ ਦੇ ਮਾਡਲਾਂ ਵਰਗੇ ਪੀਸ, ਸੋਲੋ ਪੀਸ ਤੁਹਾਨੂੰ ਕੌਡੀਆਂ ਦੇ ਭਾਅ ਦਵਾਂਗੇ।
ਦੇਖੋ ਜੀ, ਕੁੜਤਾ ਪਜਾਮਾ, coat pant, pant shirt, ਲਹਿੰਗੇ, ਸਾਰਾ ਹੀ ਕੁਝ ਹੈਗਾ ਸਾਡੇ ਕੋਲ। ਸਸਤੇ ਸੂਟ, ਪਰੀ ਵਾਲੇ suit, party wear suit, designer ਲਹਿੰਗੇ ਸ਼ਹਿੰਗੇ, ਸਾਰਾ ਕੁਝ ਹੀ। ਸਾਰਿਆਂ ਦੇ ਸੇਲ ਲਾਤੀ 4 ਦਿਨਾਂ ਦੀ।
ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.